ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਅ, ਇਸ ਵੇਲੇ ਅਸੀਂ ਪਹੁੰਚੇ ਹਾਂ ਛੋਟੇ ਤਲੂਰ ਦੀ ਵਾਰਡ ਨੰਬਰ ਚਾਰ ਦੇ ਵਿੱਚ ਔਰ
ਸੜਕ ਬਣਾਣੀ, ਟਰੈਕਟਰ ਵੀ ਘਰ ਆਉਣਾ ਚਾਹੀਦਾ, ਰੇੜਾ ਵੀ ਘਰ ਆਉਣਾ ਚਾਹੀਦਾ, ਗਲੀ ਖੁੱਲੀ ਬਣਾਓ ਤੇ ਮੈਂ ਇਹਨਾਂ ਲਾਉ ਤੇ ਮੈਂ
ਇਹ ਵਾਰਡ ਦੀ ਤੁਸੀਂ ਦੇਖ ਸਕਦੇ ਹੋ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਹੈ ਅ, ਸੜਕ ਦੀ ਪ੍ਰੋਬਲਮ ਹੈਗੀ ਹੈ। ਅ, ਇੱਥੇ ਅ, ਸ਼੍ਰੀ ਕੰਸਰਾਜ ਜੀ ਖੜੇ ਨੇ, ਇਹਨਾਂ ਨਾਲ ਗੱਲਬਾਤ ਅਸੀਂ ਕਰਦੇ ਹਾਂ। ਅ, ਭਾਜੀ, ਇਹ ਅ, ਤੁਹਾਨੂੰ ਇਹ ਸੜਕ ਕਿਹੜੇ ਪਾਸਿਓਂ ਲੱਗਦੀ ਹੈ?
ਇਹ ਸਾਨੂੰ ਇਹ ਜੇ ਐਂਡ ਕੇ ਰੋਡ ਤੋਂ।
ਜੇ ਐਂਡ ਕੇ ਰੋਡ ਤੋਂ।
ਹਾਂਜੀ।
ਤੇ ਇਸ ਵੇਲੇ ਸੜਕ ਬਣੀ ਹੈ ਤੁਹਾਡੀ?
ਨਹੀਂ ਜੀ।
ਅ, ਕਿੰਨਾ ਚਿਰ ਹੋ ਗਿਆ ਰਹਿੰਦੇ ਤੁਹਾਨੂੰ?
ਇਹ ਸੱਤਰ ਸਾਲ ਹੋ ਗਿਆ ਸਰ।
ਸੱਤਰ ਸਾਲ ਹੋ ਗਿਆ।
ਹਾਂਜੀ।
ਦੇਖੋ ਜੀ, ਇਹ ਸੱਤਰ ਸਾਲ ਤੋਂ ਇੱਥੇ ਰਹਿ ਰਹੇ ਨੇ, ਲੇਕਿਨ ਇਸ ਅ, ਮੁਹੱਲੇ ਨੂੰ ਕਿੰਨੇ ਘਰ ਹੈਗੇ ਜੀ ਇੱਥੇ?
ਇੱਥੇ ਕੋਈ ਹੈ ਨਾ ਪੰਦਰਾਂ ਸੋਲਾਂ ਘਰ।
ਪੰਦਰਾਂ ਸੋਲਾਂ ਘਰ। ਚਲੋ ਅੱਗੇ ਵੀ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਕਿ ਪੰਦਰਾਂ ਸੋਲਾਂ ਇੱਥੇ ਘਰ ਹੈਗੇ ਆ ਔਰ ਰਸਤਾ ਜਿਹੜਾ ਇਹਨਾਂ ਨੂੰ ਬਿਲਕੁਲ ਨਹੀਂ ਹੈ।
ਘਰ ਘਰ ਪੰਦਰਾਂ ਸੌ ਜੀ ਜੀ ਗਿਆ ਨੇ ਵੋਟ ਪਾਣੇ ਵਾਲੇ।
ਲਗਭਗ ਸੌ ਸੌ ਵੋਟ ਹੈ।
ਹਾਂ।
ਇਹ ਦੇਖ ਸਕਦੇ ਹੋ ਤੁਸੀਂ,
ਦੱਸੋ, ਇੰਨੀ ਸੜਕ ਬਣਾ ਦੇ, ਇਹ ਇੰਨੀ ਸਾਰੀ ਸੜਕ ਦਾ ਤੁਹਾਨੂੰ ਕੀ ਫਾਇਦਾ?
ਇਹ ਗਲੀ ਦੇਖ ਸਕਦੇ ਹੋ, ਛੋਟੀ ਜਿਹੀ ਜਿਹੜੀ ਹੈਗੀ ਹੈ।
ਰੇੜਾ ਦਾਣੇ ਦਾ ਸਾਡੇ ਘਰ ਨੀ। ਹੁਣ ਸਾਡੀ ਬਾ- ਵਾਢੀ ਪੱਕੀ ਦੀ ਨੀ ਤਾਂ ਉਹ ਸੜਕਾਂ ਇੱਧਰ ਝੋਨਾ ਸੁੱਟੀ ਹੋਣਾ ਹੈ, ਤੇ ਜੇ ਸੜਕ ਹੋ ਤਾਂ ਸਾਡਾ ਬੇੜਾ ਨਹੀਂ ਫਸਲ ਪੁੱਜਿਆ।
ਇਹਨਾਂ ਨੂੰ ਬੁਲਾਓ ਇੱਕ ਦੋ ਜਣਿਆਂ ਨੂੰ।
ਇੱਥੇ ਆਂਦੇ ਕੋਲ ਕੋਲ
ਇਹ ਬੋਲਦੇ ਤੇ ਕਿਸੇ ਦੇ ਕੀ ਗੱਲ ਹੈ ਜੀ?
ਨਾ ਹੋ ਗਿਆ। ਸਾਰੇ ਜ਼ਿਮੀਂਦਾਰਾਂ ਦੇ ਘਰ ਨੇ।
ਇਹ ਸਾਰੇ ਸਾਰੇ ਤੋਂ ਤੋੜ ਲੱਗ ਤੋੜ ਲੱਗ ਪੈਰੀ ਹੈ।
ਅੱਛਾ ਅੱਛਾ, ਇਹਨਾਂ ਦੇ ਉੱਧਰ ਹੀ ਹੈ।
ਭੈਣ ਜੀ, ਸੜਕ ਕਿਹੜੀ ਲੱਗਦੀ ਹੈ ਤੁਹਾਨੂੰ ਸੜਕ? ਆਓ ਇੱਕ ਮਿੰਟ।
ਇੱਧਰ ਆਓ ਕੁੜੀ, ਇੱਧਰ।
ਐ ਨਾ ਸਮਝਾ ਕਰ।
ਆਹੋ ਆਹੋ, ਇੱਧਰ ਸੱਦੋ। ਆਹੋ, ਤੁਸੀਂ ਵੀ ਆਓ, ਦੱਸੋ ਪਿੱਛੇ ਆਇਆ ਇੱਧਰ।
ਇਹ ਘਰ ਹੈਗੇ ਨੇ ਇੱਧਰ ਸਾਰੇ, ਦੇਖ ਸਕਦੇ ਹੋ ਤੁਸੀਂ, ਲਗਭਗ ਪੰਦਰਾਂ ਘਰ ਇੱਧਰ ਕਰੀਬ ਹੈਗੇ ਆ।
ਨਹੀਂ ਤਾਂ ਇੱਧਰ। ਹਾਂ ਹਾਂ, ਪੁੱਛੋ ਨਾ।
ਇਹ ਤੁਹਾਨੂੰ ਇੱਧਰ ਰਸਤਾ ਕਿਹੜਾ ਲੱਗਦਾ?
ਜੇ ਐਂਡ ਕੇ ਦਾ।
ਇਹੋ ਜਿਹੀ ਆ ਕਿਆ ਲੱਗਦਾ।
ਨਹੀਂ, ਇਹ ਅੱਗੇ ਜੇ ਐਂਡ ਕੇ Punjab,
ਇਹ Punjab, ਉਹ ਅੱਗੇ ਜੇ ਐਂਡ ਕੇ।
ਅੱਗੇ।
ਅੱਗੇ ਜੇ ਐਂਡ ਕੇ ਆ।
ਹਾਂਜੀ,
ਮਤਲਬ ਕਿ ਇੱਧਰੋਂ ਦੀ ਜਾਂਦੇ ਹੋ ਤੁਸੀਂ,
ਹਾਂਜੀ ਹਾਂਜੀ ਹਾਂਜੀ।
ਹਾਂ ਹਾਂਜੀ।
ਮਤਲਬ ਕਿ ਇਸ ਪਾਸੇ ਤੁਹਾਨੂੰ ਕੋਈ ਰਸਤਾ ਨਹੀਂ ਹੈਗਾ।
ਹਾਂਜੀ ਹਾਂਜੀ, ਸਾਨੂੰ ਉੱਧਰ
ਨਾ, ਨਹੀਂ ਜੀ, ਕੋਈ ਨਹੀਂ।
ਅੱਛਾ, ਤੇ ਅਜੇ ਤੱਕ ਤੁਹਾਡੀ ਇਹ ਰਸਤੇ ਦੀ ਪ੍ਰੋਬਲਮ ਕੋਈ ਹੱਲ ਨਹੀਂ ਹੋਈ ਤੁਹਾਡੀ?
ਨਹੀਂ।
ਨਹੀਂ, ਕੋਈ ਆਦਤ ਨਹੀਂ।
ਤੇ ਪ੍ਰੋਬਲਮ ਤੁਸੀਂ ਸਮਝਦੇ ਹੋ ਕਿ ਜਾਂ ਠੀਕ ਠਾਕ ਚੱਲ ਰਿਹਾ ਕੰਮ?
ਨਹੀਂ ਨਹੀਂ, ਅਸ ਤੇ ਆਖਦੇ ਸਾਡਾ ਰਸਤਾ ਬਣੀ ਜਾਣਾ ਚਾਹੀਦਾ।
ਥੋੜਾ ਉੱਚੀ ਬੋਲੋ ਨਾ।
ਅੱਛਾ, ਤੁਸੀਂ ਚਾਹੁੰਦੇ ਹੋ ਕਿ ਰਸਤਾ ਬਣ ਜਾਏ?
ਹਾਂਜੀ।
ਤੇ
ਹਾਂਜੀ, ਜਾਂਦੇ
ਹਾਂ, ਅਸੀਂ ਇਹ ਚਾਹੁੰਦੇ
ਤੁਸੀਂ ਕਿ ਤੁਸੀਂ ਕਿ ਸਰਕਾਰ ਦੇ ਦਰਬਾਰੇ ਇਹ ਗੱਲ ਕੀਤੀ ਹੈ ਕਿ ਸਾਨੂੰ ਰਸਤੇ ਦੀ ਪ੍ਰੋਬਲਮ ਹੈਗੀ ਆ?
ਆ। ਕਈ ਵਾਰੀ ਕਰਨੇ ਆ ਗੱਲ, ਅਸੀਂ ਕਦੇ ਵੀ ਕੋਈ ਮੰਨਦਾ ਹੀ ਨਹੀਂ ਸਾਡੀ।
ਬਥੇਰੇ ਵਾਰੀ ਕੀਤਾ ਪੰਚਾਇਤ 'ਚ, ਅਸੀਂ ਤਾਂ ਪੰਚਾਇਤ ਕੋਲ ਹੀ ਗਏ ਹਾਂ।
ਹਾਂ, ਨਹੀਂ ਆਖਣਾ
ਹਾਂ, ਵੋਟ ਲੈਣ ਆਉਂਦੇ ਉਹਦੇ ਨਾਲ ਗੱਲ ਕਰਨੀ
ਹਾਂ।
ਹੁੰਦਾ ਆ, ਅਸੀਂ ਕੁੱਥੇ ਵਿਚਾਰੇ ਅੱਗੇ ਜਾਣੇ ਵਾਲੇ ਆ।
ਅ, ਪੰਚਾਇਤ ਨੇ ਵੀ ਕੋਈ ਨਹੀਂ ਲਿਆ ਸੰਗਿਆਨ?
ਨਾ
ਨਹੀਂ ਨਹੀਂ।
ਹਾਂਜੀ, ਨਹੀਂ ਤੇ
ਨਾ ਨਾ ਨਾ,
ਅੱਛਾ, ਪੰਚਾਇਤ ਨੇ ਵੀ, ਪੰਚਾਇਤ ਤੱਕ ਤੁਸੀਂ ਗੱਲ ਪਹੁੰਚਾਈ ਹੈ ਕਿ ਸਾਨੂੰ ਸੜਕ
ਹਾਂਜੀ।
ਬੜੇ ਵਾਰੀ ਪੁਜਾਈ ਹੈ।
ਚਾਹੀਦੀ ਹੈ।
ਬੜੇ ਵਾਰੀ।
ਅੱਛਾ, ਤੇ ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਇਹ ਹੈ ਵੀ ਰਸਤਾ ਸਾਨੂੰ
ਸਾਡੀ ਮੰਗ ਹੈ ਵੀ ਸਾਡਾ ਰਸਤਾ ਬਣਨਾ ਚਾਹੀਦਾ,
ਰਸਤਾ ਬਣਨਾ ਚਾਹੀਦਾ ਸਾਡਾ।
ਮਿਲਣਾ ਚਾਹੀਦਾ, ਬਣਨਾ ਚਾਹੀਦਾ।
ਸਾਡਾ ਰਸਤਾ ਬਣਨਾ ਚਾਹੀਦਾ ਹੈ।
ਹਾਂ।
ਤੁਹਾਡਾ ਰਸਤਾ ਬਣਨਾ ਚਾਹੀਦਾ। ਸੋ ਦੇਖ ਸਕਦੇ ਹਾਂ ਕਿ ਅ, ਇਹ ਪਰਿਵਾਰ ਜਿਹੜੇ ਹੈਗੇ ਆ, ਇਹਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਇੱਧਰੋਂ ਜਿਹੜਾ ਲਿੰਕ ਜਿਹੜਾ ਉਹ ਨਹੀਂ ਹੈਗਾ।
ਅੱਗੇ ਜੋ ਖੜੋ ਅੱਗੇ।
ਔਰ ਅ, ਜਿਸ ਤਰ੍ਹਾਂ ਦੱਸਦੇ ਕੋਈ ਵੱਡੇ ਪ੍ਰੋਗਰਾਮ ਹੁੰਦੇ ਆ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਹੁੰਦੇ ਆ, ਤੇ ਉਹਦੇ ਵਿੱਚ ਵੀ ਜਦੋਂ ਅ, ਰਿਸ਼ਤੇਦਾਰ ਵਗੈਰਾ ਆਉਂਦੇ ਆ, ਉਹਨਾਂ ਨੂੰ ਵੀ ਆਉਣਾ ਜਾਣਾ ਇੱਧਰ ਮੁਸ਼ਕਲ ਹੁੰਦਾ ਹੈ। ਜਾਂ ਹੋਰ ਵੀ, ਕਿਉਂਕਿ ਡੇਲੀ ਦੀ ਰੂਟੀਨ ਦਾ ਇਹਨਾਂ ਦਾ ਕੰਮ ਹੁੰਦਾ ਬਾਹਰ, ਜਿਸ ਤਰ੍ਹਾਂ ਕੰਮਕਾਜ ਤੇ ਜਾਣਾ, ਫਤਿਹਪੁਰ ਜਾਣਾ, ਤਲੂਰ ਜਾਣਾ, ਕਿਤੇ ਵੀ ਜਾਣਾ ਘਰੋਂ, ਤਾਂ ਫਿਰ ਇਹ ਜਿਸ ਤਰ੍ਹਾਂ ਉਹਨੇ ਇਹ ਵੀ ਕਹਿ ਰਹੇ ਸੀ ਕਿ ਅ, ਬਰਸਾਤ ਦੇ ਵਿੱਚ ਇਹ ਨਾਲਾ ਜਿਹੜਾ ਟੁੱਟ ਗਿਆ ਸੀ।
ਬੁਰਾ ਹਾਲ ਹੈ ਸਾਰਾ।
ਦੋ ਤਰ੍ਹਾਂ ਬਾਰ
ਔਰ
ਗੱਡੀਆਂ ਉਧਰ ਮੋਟਰਸਾਈਕਲ ਉੱਤੇ ਛੱਪੜਾ ਚੁੰਬਰ
ਉਧਰ ਲਾਈ ਜਾਂਦੇ।
ਅੱਛਾ, ਆਪਣੇ ਮੋਟਰਸਾਈਕਲ ਵਗੈਰਾ ਉਧਰ ਲਗਾ ਕੇ ਆਉਂਦੇ ਆ।
ਉਧਰ ਲਾਈ ਜਾਣਾ।
ਅ, ਦੇਖ ਸਕਦੇ ਹੋ ਤੁਸੀਂ ਆਪਣੇ ਮੋਟਰਸਾਈਕਲ ਜਿਹੜੇ ਆ, ਇਹ ਵੀ ਜਿਹੜੇ ਆ ਉਹ ਛੱਪੜ ਵਾਲੇ ਝੁੰਬਰ ਜਿਹੜੇ ਉਹ ਲਗਾ ਕੇ ਆਉਂਦੇ ਨੇ।
ਸਾਨੂੰ ਟੱਪਣਾ ਬੜਾ ਔਖਾ ਹੋ ਜਾਂਦਾ ਇੱਥੋਂ।
ਅੱਛਾ।
ਲੰਘਣਾ ਬੜਾ ਔਖਾ।
ਸਾਡੇ ਰਿਸ਼ਤੇ ਮਹਾਂਪੁਰਸ਼ੋ ਨਹੀਂ ਆਖਦੇ ਬੰਦੇ ਘਰੇ ਰਸਤਾ ਹੀ ਨਹੀਂ।
ਨਿਆਣੇ ਰਿਸ਼ਤੇ ਨਹੀਂ ਹੋਏ।
ਅੱਛਾ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ ਕਹਿ ਰਹੇ ਨੇ ਕਿ ਇੱਥੇ ਕੋਈ ਰਿਸ਼ਤਾ ਕਰਨ ਵਾਸਤੇ ਵੀ ਰਾਜੀ ਨਹੀਂ ਹੈ ਕਿ ਇਹਨਾਂ ਦੇ ਘਰਾਂ ਨੂੰ ਰਸਤਾ ਵੀ ਨਹੀਂ ਹੈ।
ਰਿਸ਼ਤੇ ਨਹੀਂ ਵਾਲੇ ਨਿਆਣੇ ਦੇ। ਮੁੜੀਏ ਚਲੀ ਜਾਂਦੇ ਲੋਕ।
ਤੇ ਦੇਖ ਸਕਦੇ ਹੋ ਕਿ ਦੇਸ਼ ਨੂੰ ਆਜ਼ਾਦ ਹੋਇਆ ਅਠੱਤਰ ਸਾਲ ਹੋ ਗਿਆ ਔਰ ਅਜੇ ਤੱਕ ਵੀ ਇਸ ਤਰ੍ਹਾਂ ਦੀਆਂ ਲੋਕੈਲਿਟੀਆਂ ਹੈਗੀਆਂ, ਇਸ ਤਰ੍ਹਾਂ ਦੇ ਮੁਹੱਲੇ ਹੈਗੇ ਆ ਜਿਨ੍ਹਾਂ ਤੱਕ ਅੱਜ ਸਰਕਾਰ ਦੀ ਕੋਈ ਵੀ ਪਹੁੰਚ ਨਹੀਂ ਹੈ। ਸਰਕਾਰ ਅਜੇ ਤੱਕ ਕੋਈ ਵੀ ਉਹਨਾਂ ਵਾਸਤੇ ਰਾਹ ਖੇੜਾ ਜਿਹੜਾ ਉਹ ਨਹੀਂ ਬਣਾਉਣ ਅ, ਨਹੀਂ ਬਣਾ ਪਾਈ।
ਨਹੀਂ ਬਣਾ ਹਾਂਜੀ।
ਸੋ ਇਹਨਾਂ ਦੀ ਇੱਕ ਬਹੁਤ ਵੱਡੀ ਜਿਹੜੀ ਸਮੱਸਿਆ ਹੈਗੀ ਆ। ਅ, ਚਲੋ ਇਹਦੀ ਗੱਲਬਾਤ ਅਸੀਂ ਤੁਹਾਡੇ ਪਿੰਡ ਦੇ ਸਰਪੰਚ ਨਾਲ ਵੀ ਕਰਾਂਗੇ।
ਹਾਂਜੀ।
ਅੱਛਾ ਜੀ।
ਸੋ ਇਹ ਦੇਖ ਸਕਦੇ ਤੁਸੀਂ।
ਇਹ ਤੁਸੀਂ ਮਹਾਂਪੁਰਸ਼ ਕਰਨਾ ਤੇ ਇਹ ਮੁੰਡਾ ਸਾਡਾ ਆਪਣਾ ਦੇਸੋਂ ਮਾਰਚ ਦਾ ਨਹੀਂ ਹੁੰਦਾ ਇਹ।
ਇਹ ਅੱਗੇ ਇਸ ਤਰ੍ਹਾਂ ਦੇਖ ਸਕਦੇ ਹੋ, ਬਿਲਕੁਲ ਤੰਗ ਜਿਹਾ ਇਹ ਨਾਲੇ ਦਾ ਕਿਨਾਰਾ ਹੈ
ਸਿਆਣੇ ਮਾਤਾ।
ਔਰ ਨਾਲੇ ਦੇ ਕਿਨਾਰੇ ਤੇ ਉੱਤੇ ਉੱਤੇ ਲੋਕੀ ਜਿਹੜੇ ਹੈ ਜਾਣ ਵਾਸਤੇ ਇਹ ਛੋਟੀ ਜਿਹੀ ਪਗਡੰਡੀ ਬਣਾ ਕੇ ਰਿਸ਼ਤੇ ਮਾਲੇ ਦਾ ਕਰ ਰਹੇ ਨੇ।
ਜਦੋਂ ਪੁੱਜੀ ਤੱਕ।
ਇਹ ਅੱਧਾ ਕਿਲੋਮੀਟਰ ਦੀ ਦੂਰੀ ਹੈ ਜੀ ਇਹ ਸਾਰੀ, ਪੰਜ ਸੌ ਮੀਟਰ, ਲਗਭਗ ਪੰਜ ਸੌ ਮੀਟਰ।
ਇਹ ਦੇਖ ਸਕਦੇ ਹੋ ਤੁਸੀਂ। ਇਹ ਤੁਸੀਂ ਪਾਰ ਇਹ ਦੇਖ ਸਕਦੇ ਹੋ, ਇਹ ਜੇ ਐਂਡ ਕੇ ਹੈਗਾ। ਇਹ ਜੇ ਐਂਡ ਕੇ ਦੀ ਹੱਦ ਹੈਗੀ ਆ। ਇਹ ਨਾਲਾ ਇਹ ਨਾਲਾ ਜਿਹੜਾ ਜੇ ਐਂਡ ਕੇ ਹੈ, ਇਹ ਪਾਰ ਵੀ ਜਿਹੜੇ ਜੇ ਐਂਡ ਕੇ ਦੇ ਘਰ ਪੈਂਦੇ ਆ ਔਰ ਇੱਧਰ ਇਹ ਪੰਜਾਬ ਹੈਗਾ। ਇਹ ਮਹੱਲਾ ਹੈਗਾ। ਇਸ ਮਹੱਲੇ ਨੂੰ ਜਿਹੜੀ ਆ ਰਸਤੇ ਦੀ ਵ- ਅਹ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਹੈ ਔਰ ਅਗਰ ਇੱਥੋਂ ਇਹ ਚਾਰ ਸੌ ਪੰਜ ਸੌ ਮੀਟਰ ਖਿੱਚ ਕੇ ਹੈਗਾ ਰਸਤਾ, ਇਹ ਅਗਰ ਬਣ ਜਾਏ, ਇੱਥੇ ਸੜਕ ਬਣ ਜਾਏ ਤੇ ਇਸ ਮੁਹੱਲੇ ਨੂੰ ਵੀ ਅੱਛੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਉਹ ਮਿਲ ਸਕਦੀਆਂ ਰਸਤੇ ਦੀਆਂ ਔਰ ਇਹ ਵੀ ਆਪਣਾ ਜਿਹੜਾ ਆਉਣ ਜਾਣ ਜਿਹੜਾ ਆ ਉਹ ਸਹੀ ਤਰੀਕੇ ਦੇ ਨਾਲ ਕਰ ਸਕਦੇ ਆ।
ਪੰਜ ਸੌ ਮੀਟਰ ਦਾ ਸਾਰਾ ਹੈ।
ਔਰ ਲੰਬੇ ਸਮੇਂ ਤੋਂ ਕੇਵਲ ਇਹ ਪਗਡੰਡੀ ਦਾ ਹੀ ਇਸਤੇਮਾਲ ਕਰਦੇ ਆ ਰਹੇ ਨੇ।
ਪ੍ਰਸ਼ਾਸਨ ਨੂੰ ਬੇਨਤੀ ਕਰਦੀ।
ਔਰ ਬਰਸਾਤ ਦੇ ਵਿੱਚੋਂ ਇੱਥੋਂ ਨਾਲਾ ਟੁੱਟਿਆ ਸੀ ਇਸ ਜਗ੍ਹਾ ਤੋਂ ਔਰ ਇੱਥੋਂ ਫਿਰ ਜਿਹੜਾ ਇਹਨਾਂ ਦਾ ਆਣਾ ਜਾਣਾ ਬਹੁਤ ਹੀ ਮੁਸ਼ਕਲ ਹੋ ਗਿਆ ਸੀ।
ਇਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਇਹ ਪਗ- ਪਗਡੰਡੀ ਦਾ ਜਿਹੜਾ ਇਸਤੇਮਾਲ ਜਿਹੜਾ ਕੀਤਾ। ਸੋ ਸ਼ਾਸਨ ਪ੍ਰਸ਼ਾਸਨ ਅੱਗੇ ਹੀ ਅ, ਸ਼ਾਸਨ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅਸੀਂ ਇਹ ਗੱਲ ਲਿਆਉਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਲੋਕ ਕਾਫੀ ਲੰਬੇ ਸਮੇਂ ਤੋਂ ਇੱਥੋਂ, ਆਜ਼ਾਦੀ ਤੋਂ ਵੀ ਪਹਿਲੇ ਦੇ ਇੱਥੇ ਰਹਿਣ ਵਾਲੇ ਆ, ਅ, ਇਹਨਾਂ ਦੀਆਂ ਸਮੱਸਿਆ ਦੇ ਵੱਲ ਵੀ ਜਿਹੜਾ ਧਿਆਨ ਦਿੱਤਾ ਜਾਏ ਔਰ ਸਰਕਾਰ ਦੇ ਅੱਗੇ ਕੋਈ ਇਹ ਵੱਡੀ ਗੱਲ ਨਹੀਂ ਹੈ। ਅ, ਇਹ ਜਿਸ ਤਰ੍ਹਾਂ ਕਿ ਪਿੰਡ ਤਲੂਰ ਦੀ ਅ, ਵਾਰਡ ਨੰਬਰ ਚਾਰ ਉਹ ਸਾਹਮਣੇ ਦਿਖਾਈ ਦੇ ਰਹੀ ਹੈ ਔਰ ਇਹ ਉਹਨੂੰ ਰਸਤਾ ਜਿਹੜਾ ਜਾ ਰਿਹਾ, ਪਗਡੰਡੀ ਨੁਮਾ ਰਸਤਾ ਜਿਹੜਾ ਜਾ ਰਿਹਾ। ਔਰ ਦੇਸ਼ ਦੇ ਅਠੱਤਰ ਸਾਲ ਆਜ਼ਾਦ ਹੋਣ ਤੋਂ ਬਾਅਦ ਵੀ ਇਸ ਵਾਰਡ ਨੂੰ, ਇਸ ਮੁਹੱਲੇ ਨੂੰ ਜਿਹੜਾ ਆ ਪੱਕੀ ਸੜਕ ਜਿਹੜੀ ਆ ਉਹ ਨਹੀਂ ਬਣ ਪਾਈ। ਔਰ ਅੱਗੇ ਵੀ ਅਸੀਂ ਤੁਹਾਨੂੰ ਜਿਹੜੇ ਇਹਦੇ ਹਾਲਾਤ ਜਿਹੜੇ ਆ ਉਹ ਦਿਖਾ ਚੁੱਕੇ ਹਾਂ। ਔਰ ਪਿੱਛੇ ਵੀ ਦੇਖ ਸਕਦੇ ਆ ਕਿ ਇਹ ਜੇ ਐਂਡ ਕੇ the border ਹੈਗੀ ਹੈ, ਜੇ ਐਂਡ ਕੇ ਦਾ ਮੁਹੱਲਾ ਹੈਗਾ, ਖੱਸਲ ਜਿਹਨੂੰ ਬੋਲਦੇ ਆ, ਅ, ਛੱਪੜ ਵਾਲਾ ਝੰਬੜ, ਔਰ ਉਹ ਪੁਲੀ ਦੇ ਉੱਤੇ ਜਾ ਕੇ ਜਿਹੜਾ ਇਹ ਅਟੈਚ ਹੁੰਦੀ ਹੈ। ਬਸ।